ਜੰਗਾਂ ਕਦੀ ਵੀ ਕਿਸੇ ਨੂੰ ਜਿੱਤ ਨਹੀਂ ਦਿੰਦੀਆਂ, ਇਹ ਸਿਰਫ ਤਬਾਹੀ, ਦਰਦ ਅਤੇ ਦੁੱਖ ਛੱਡ ਜਾਂਦੀਆਂ ਨੇ। ਇੱਕ ਪਾਸੇ ਮਾਂ ਆਪਣੇ ਪੁੱਤ ਨੂੰ ਵਿਰੋਧੀ ਦੇ ਹੱਥੋਂ ਗਵਾ ਬੈਠਦੀ ਹੈ, ਦੂਜੇ ਪਾਸੇ ਬੱਚੇ ਆਪਣਾ ਪਿਓ ਖੋ ਬੈਠਦੇ ਨੇ। ਜਦੋਂ ਗੋਲੀਆਂ ਚੱਲਦੀਆਂ ਨੇ, ਕਿਸੇ ਦੇ ਸੁਪਨੇ ਟੁੱਟ ਜਾਂਦੇ ਨੇ। ਹਮੇਸ਼ਾ ਯਾਦ ਰੱਖੋ, ਜੰਗਾਂ ਦਾ ਹੱਲ ਕੋਈ ਹੱਲ ਨਹੀਂ ਹੁੰਦਾ। ਖੂਨ ਦੀਆਂ ਲਹਿਰਾਂ ਦੇ ਨਾਲ ਰੇਤ ਤੇ ਲਿਖੇ ਸੁਪਨੇ ਮਿਟ ਜਾਂਦੇ ਨੇ। ਇਹ ਸਮਾਂ ਹੈ ਸੋਚਣ ਦਾ, ਜੁੜਨ ਦਾ, ਆਪਣੇ ਵੈਰ ਵਿਰੋਧ ਛੱਡ ਕੇ ਪਿਆਰ ਦਾ ਰਾਹ ਚੁਣਨ ਦਾ, ਕਿਉਂਕਿ ਅਸਲ ਜਿੱਤ ਉਹ ਹੈ ਜਦੋਂ ਦੋਵੇਂ ਪਾਸੇ ਦੇ ਲੋਕ ਮਿਲ ਕੇ ਅਮਨ ਦੀ ਗੱਲ ਕਰਦੇ ਨੇ। ਸਿਰਫ ਹੱਦਾਂ ਤੈਅ ਕਰਨ ਨਾਲ ਦਿਲ ਦੀਆਂ ਸਰਹੱਦਾਂ ਨਹੀਂ ਬਦਲਦੀਆਂ। ਅਸੀਂ ਸਭ ਇੱਕੋ ਧਰਤੀ ਦੇ ਵਸਨੀਕ ਹਾਂ। ਆਓ ਜੰਗਾਂ ਨੂੰ ਨਹੀਂ, ਅਮਨ ਨੂੰ ਮੌਕਾ ਦਈਏ। 2 ਮਿੰਟ ਚੁੱਪ ਬੈਠ ਕੇ ਸੋਚੋ ਕਿ ਇਹ ਹਿੰਸਾ ਕਦੇ ਵੀ ਸਾਨੂੰ ਕਾਮਯਾਬ ਕਰ ਸਕਦੀ ਹੈ? ਅਮਨ ਨੂੰ ਅਪਣਾਓ, ਸਾਂਝੀਵਾਲਤਾ ਨੂੰ ਸਿਰਮੌਰ ਬਣਾਓ, ਕਿਉਂਕਿ ਅਸਲ ਸ਼ਾਂਤੀ ਪਿਆਰ ਤੇ ਮਿਲਾਪ ਵਿੱਚ ਹੈ, ਨਾ ਕਿ ਜੰਗਾਂ ਦੇ ਵਿਰੋਧ ਵਿੱਚ। ਅਮਨ ਲਈ ਦੋ ਸ਼ਬਦ ਜ਼ਰੂਰ ਕਹੋ, ਕਿਉਂਕਿ ਸ਼ਾਂਤੀ ਦੇ ਖਾਤਰ ਅਸੀਂ ਸਭ ਇਕੱਠੇ ਹਾਂ।